Understanding Gurbani ਦੇ 48ਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਅੱਜ ਦਾ ਸਵਾਲ, ਜੋ ਮੈਂ ਸਮਝਦਾ ਹਾਂ ਕਿ ਆਪ ਨੂੰ ਇਸ ਦਾ ਜਵਾਬ ਪਤਾ ਹੀ ਹੋਵੇਗਾ, ਪਰ ਫਿਰ ਵੀ ਇਹ ਸਾਡੇ ਗਿਆਨ ਦੇ ਵਿੱਚ ਵਾਧਾ ਜ਼ਰੂਰ ਕਰੇਗਾ। ਸਵਾਲ ਇਹ ਹੈ ਕਿ ਜਦ ਅਸੀਂ ਇੰਟਰਨੈਟ ਤੇ ਜਾਂ ਗੂਗਲ ਦੇ ਉੱਤੇ ਗੁਰੂ ਨਾਨਕ ਸਾਹਿਬ ਲਿਖ ਕੇ ਸਰਚ ਕਰਦੇ ਹਾਂ, ਤਾਂ ਸਾਨੂੰ ਉਹਨਾਂ ਦਾ ਪ੍ਰਕਾਸ਼ ਪੁਰਬ 15 ਅਪ੍ਰੈਲ ਦਾ ਲਿਖਿਆ ਨਜ਼ਰ ਆਉਂਦਾ ਹੈ, ਪਰ ਅਸੀਂ ਸਾਰੇ ਤਾਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਦੀਵਾਲੀ ਦੇ ਕੋਲ ਕੱਤਕ ਦੀ 20 ਤਰੀਕ ਨੂੰ ਮਨਾਉਂਦੇ ਹਾਂ। ਤੁਸੀਂ ਦੱਸਣਾ ਹੈ ਕਿ ਅਜਿਹਾ ਕਿਉਂ ਹੈ, ਜਨਮ ਸਾਖੀਆਂ ਵਿੱਚ ਕਿਹੜੀ ਤਰੀਕ ਮਿਲਦੀ ਹੈ ਅਤੇ ਸਿੱਖ ਇਤਿਹਾਸਕਾਰਾਂ ਦੀ ਇਸ ਬਾਰੇ ਕੀ ਰਾਏ ਹੈ। ਆਓ ਹੁਣ ਪਿਛਲੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਪਿਛਲਾ ਸਵਾਲ ਮਾਡਰਨ ਐਜੂਕੇਸ਼ਨ ਵਿੱਚ ਲੁਪਤ ਹੋ ਰਹੀ ਮਨੁੱਖੀ ਕਦਰਾਂ ਕੀਮਤਾਂ, ਹਿਊਮਨ ਵੈਲਿਊਜ਼ ਅਤੇ ਐਥਿਕਸ ਨਾਲ ਸੰਬੰਧਿਤ ਸੀ ਅਤੇ ਪੁੱਛਿਆ ਗਿਆ ਸੀ ਕਿ ਗੁਰਬਾਣੀ ਸਾਨੂੰ ਕੀ ਸੇਧ ਦਿੰਦੀ ਹੈ ਅਤੇ ਕਿਸੇ ਵਿਅਕਤੀ ਦੀ ਵਿੱਦਿਅਕ ਘਾੜਤ ਕਿਸ ਉਮਰ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ। ਜ਼ਾਹਰ ਹੈ ਕਿ ਇਸ ਦਾ ਜਵਾਬ ਬਹੁਤ ਡੂੰਘਾ ਹੈ ਅਤੇ ਇਨ ਡੈਪਥ ਜਾਣ ਲਈ ਬੈਟਰ ਅੰਡਰਸਟੈਂਡਿੰਗ ਦੀ ਲੋੜ ਹੈ। ਵੈਸੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਅੱਖਰ ਹੀ ਬੰਦੇ ਦੀ ਸਰਬਉੱਤਮ ਘਾੜਤ ਘੜਨ ਲਈ ਗੁਰਬਾਣੀ ਇਸ ਜੱਗ ਮੈਂ ਚਾਨਣ ਹੈ ਅਤੇ ਸਭ ਤੋਂ ਪਹਿਲਾ ਅੱਖਰ ਇੱਕ ਓੰਕਾਰ ਹੀ ਸਰਵ ਵਿਆਪਕਤਾ ਭਾਵ ਵਨਨੈਸ ਦੀ ਪਛਾਣ ਹੈ। ਪਰ ਜੇਕਰ ਵਿੱਦਿਅਕ ਘਾੜਤ ਘੜਨ ਦੀ ਗੱਲ ਕਰੀਏ ਤਾਂ ਨਰਸਰੀ ਤੋਂ ਹੀ alphabets, day and night, days of the week, ਸਾਲ ਦੇ ਮਹੀਨੇ ਪੜ੍ਹਾਏ ਜਾਂਦੇ ਹਨ। ਗੁਰੂ ਨਾਨਕ ਸਾਹਿਬ ਨੇ ਵੀ ਪੱਟੀ ਲਿਖ ਕੇ ਸਮਝਾਇਆ ਹੈ, ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਮਾਡਰਨ ਐਜੂਕੇਸ਼ਨ ਜਿੱਥੇ ਪੈਸਾ ਕਮਾਉਣਾ, ਅਮੀਰ ਬਣਨਾ ਤਾਂ ਸਿਖਾਉਂਦੀ ਹੈ, ਗੁਰਬਾਣੀ ਨੈਤਿਕਤਾ, ਚੰਗੇ ਗੁਣ, ਕਰੈਕਟਰ ਬਿਲਡਿੰਗ ਦੇ ਨਾਲ ਨਾਲ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ, ਸੱਚ ਦਾ ਵਪਾਰ ਕਰਨਾ, ਵੰਡ ਛਕਣਾ ਅਤੇ ਨਾਮ ਦੀ ਵਿਸ਼ਾਲਤਾ ਦੇ ਵਿੱਚ ਸਮੋ ਕੇ ਜ਼ਿੰਦਗੀ ਦਾ ਸਹੀ ਰਸਤਾ ਪਛਾਣਨ ਦਾ ਢੰਗ ਸਿਖਾਉਂਦੀ ਹੈ। ਮਿਸਾਲ ਦੇ ਤੌਰ ਤੇ ਪੱਟੀ ਵਿੱਚ ਗੁਰੂ ਨਾਨਕ ਸਾਹਿਬ ਙੰਙਾ ਅੱਖਰ ਦਾ ਅਰਥ ਸਮਝਾਉਂਦਿਆਂ ਅਸਲ ਗਿਆਨ ਦਿੰਦੇ ਹੋਏ ਕਹਿੰਦੇ ਹਨ, ਙੰਙੈ ਗਿਆਨ ਬੁਝੈ ਜੇ ਕੋਈ, ਪੜਿਆ ਪੰਡਤ ਸੋਈ। One who understand wisdom become a true scholar. ਸਰਬ ਜੀਆਂ ਮੈਂ ਏਕੋ ਜਾਣੈ ਤਾਂ ਹਉਮੈ ਰਹੈ ਨਾ ਕੋਈ। ਗੁਰੂ ਸਾਹਿਬ ਸਾਨੂੰ ਆਪਣਾ ਅਹੰਕਾਰ ਛੱਡ ਕੇ ਸਾਰੀ ਖਲਕਤ ਦੇ ਨਾਲ ਪਿਆਰ ਕਰਨਾ ਅਤੇ ਸਮਰਪਣ ਭਾਵ ਸੋਸ਼ਲ ਸਰਵਿਸ ਸਿਖਾਉਂਦੇ ਹਨ।
ਆਸਾ ਰਾਗ ਵਿੱਚ ਹੀ ਗੁਰੂ ਅਮਰਦਾਸ ਜੀ ਪੱਟੀ ਬਾਣੀ ਵਿੱਚ ਮਨੁੱਖ ਨੂੰ ਸਮਝਾਉਂਦੇ ਹਨ, ਜੇ ਤੂੰ ਸਿਰਫ ਆਪਣੇ ਬਾਰੇ ਜਾਂ ਆਪਣਿਆਂ ਬਾਰੇ ਹੀ ਸੋਚਦਾ ਰਿਹਾ, ਅਮੀਰ, ਹੋਰ ਅਮੀਰ, ਸਭ ਤੋਂ ਜ਼ਿਆਦਾ ਅਮੀਰ ਹੋਣ ਦੇ ਸੁਪਨੇ ਹੀ ਵੇਖਦਾ ਰਿਹਾ, ਲਾਲਚ, ਝੂਠ, ਦੁਨੀਆ ਨਾਲ ਨਫ਼ਰਤ, ਈਰਖਾ ਨਾ ਛੱਡੀ ਤਾਂ ਚੇਤੇ ਰੱਖੀਂ, ਤੇਰੇ ਕੀਤੇ ਅਮਲਾਂ ਦਾ ਹਿਸਾਬ ਤੈਨੂੰ ਹੀ ਦੇਣਾ ਪੈਣਾ ਹੈ। ਗੁਰਵਾਕ ਹੈ, ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ। ਇਸੇ ਪੱਟੀ ਬਾਣੀ ਦੇ ਅਖੀਰ ਦੇ ਵਿੱਚ ਗੁਰੂ ਸਾਹਿਬ ਦੱਸਦੇ ਹਨ ਕਿ ਜੇਕਰ ਅਸੀਂ ਉਹਨਾਂ ਦੇ ਦੱਸੇ ਅਨੁਸਾਰ ਆਪਣਾ ਜੀਵਨ ਢਾਲ ਲਈਏ ਤਾਂ ਦੁਨੀਆ ਤੋਂ ਬਾਜੀ ਜਿੱਤ ਕੇ ਸੰਸਾਰ ਨੂੰ ਜਿਊਣ ਲਈ ਵਧੀਆ ਮਾਹੌਲ ਸਿਰਜ ਕੇ ਜਾਵਾਂਗੇ ਅਤੇ ਵਾਹਿਗੁਰੂ ਦੇ ਦਰ ਤੇ ਵੀ ਕਬੂਲੇ ਜਾਵਾਂਗੇ। ਗੁਰਵਾਕ ਹੈ, ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਅੱਗੇ ਵਧੀਏ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਭਗਤ ਕਬੀਰ ਜੀ ਨੇ ਵੀ 52 ਅੱਖਰੀ ਦੇ ਵਿੱਚ ਮੁੱਢ ਤੋਂ ਹੀ ਚੰਗੀ ਘਾੜਤ ਘੜਨ ਦੀ ਪ੍ਰੇਰਣਾ ਦਿੱਤੀ ਹੈ। ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਜੇਕਰ ਡੇ ਨਾਈਟ ਬਾਰੇ ਦੱਸਿਆ ਜਾਂਦਾ ਹੈ ਤਾਂ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਿਨ ਰੈਣ ਬਾਣੀ ਦੇ ਵਿੱਚ ਦੱਸਦੇ ਹਨ ਕਿ ਸਿੱਖ ਨੇ ਇਸ ਵੇਲੇ ਕਰਨਾ ਕੀ ਹੈ। ਜੇਕਰ ਡੇਜ਼ ਆਫ the week ਬਾਰੇ ਗੱਲ ਕਰੀਏ ਤਾਂ ਇਹਨਾਂ 7 ਦਿਨਾਂ ਵਿੱਚ ਚੰਗੇ ਇਨਸਾਨ ਦੀ ਘਾੜਤ ਕਿਵੇਂ ਘੜੀ ਜਾਏ, ਇਸ ਬਾਬਤ ਰਾਗ ਗੌੜੀ ਵਿੱਚ ਭਗਤ ਕਬੀਰ ਜੀ ਅਤੇ ਰਾਗ ਬਿਲਾਵਲ ਦੇ ਵਿੱਚ ਗੁਰੂ ਅਮਰਦਾਸ ਜੀ ਉਪਦੇਸ਼ ਕਰਦੇ ਹਨ, ਜੋ ਤੁਹਾਡੇ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੈ। ਮਾਡਰਨ ਐਜੂਕੇਸ਼ਨ ਸਿਰਫ 12 ਮਹੀਨਿਆਂ ਦੇ ਨਾਮ ਹੀ ਪੜ੍ਹਾਉਂਦੀ ਹੈ, ਜਦਕਿ ਗੁਰਬਾਣੀ ਇਹਨਾਂ ਮਹੀਨਿਆਂ ਨੂੰ ਸਫਲ ਕਿਵੇਂ ਬਣਾਉਣਾ ਹੈ, ਕੀ ਕਰਨਾ ਹੈ ਅਤੇ ਕੀ ਨਹੀਂ ਕਰਨਾ, ਇਸ ਬਾਬਤ ਪੂਰਨ ਗਿਆਨ ਦਿੰਦੀ ਹੈ। ਭਾਵੇਂ ਇਸ ਦੇ ਲਈ ਆਪਾਂ ਬਾਰਾਂਮਾਂਹ ਮਾਝ ਮਹਿਲਾ ਪੰਜਵਾਂ ਪੜ੍ਹ ਲਈਏ ਤੇ ਭਾਵੇਂ ਤੁਖਾਰੀ ਛੰਤ ਮਹਿਲਾ ਪਹਿਲਾ ਬਾਰਾਂਮਾਂਹ, ਜੇਕਰ ਅਸੀਂ ਗੁਰਬਾਣੀ ਨਾਲ ਜੁੜੇ ਰਹੀਏ ਤਾਂ ਗੁਰਬਾਣੀ ਸਾਡੇ ਜੀਵਨ ਨੂੰ ਸ਼੍ਰੇਸ਼ਠ, ਪਿਓਰ ਬਣਾ ਹੀ ਦੇਵੇਗੀ।
ਵਿਦਿਆ ਵਿਚਾਰੀ ਅਪਰ ਉਪਕਾਰੀ, ਵਿਦਿਆ ਵਿਚਾਰੀ ਅਪਰ ਉਪਕਾਰੀ।
ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world.